ਚਿਰਾਗ ਬੱਤੀ ਤੇਰੇ ਘਰ ਵਿੱਚ ਜਗਦੇ ਆ। ਨਾ ਮੇਰੀ ਦਰਗਾਹ ਦੇ ਉੱਤੇ, ਮੇਰੀ ਜਗ੍ਹਾ ਦੇ ਉੱਤੇ, ਜਿੱਥੇ ਮੇਰੀ ਵਰਮੀ, ਜਿੱਥੇ ਲੈਟਰਿਨ ਬਣਾਤੀ, ਇਹਨਾਂ ਮੇਰੇ ਸਿਰ 'ਚ ਗੰਦਗੀ ਰੱਖੀ ਤੇ ਮੈਂ ਇਹਨਾਂ ਨੂੰ ਬਖਸ਼ੂੰਗਾ?
ਪਤਾ ਨਹੀਂ, ਸਾਡੇ ਕੋਲ ਗਲਤੀ ਹੋ ਗਈ।
ਆਂਹਦਾ ਫੇਰ ਘਰ ਦਾ ਮੈਂ ਇੱਕ ਜੀਅ ਲੈ ਲਿਆ ਨਾ, ਬੋਲ ਸੱਚੇ ਦਰਬਾਰ।
ਹਾਂਜੀ, ਮੇਰਾ ਭਰਾ।
ਹੈਂ?
ਹਾਂਜੀ, ਭਰਾ।
ਨੌਜਵਾਨ ਮੁੰਡਾ।
ਹਾਂਜੀ, ਉਹ।
ਮਰ ਗਿਆ।
ਹਾਂਜੀ, ਹਾਂਜੀ।
ਮਰਿਆ ਕਿ ਨਹੀਂ ਮਰਿਆ?
ਹਾਂਜੀ, ਹਾਂਜੀ।
ਹੱਕ! ਇਹਨਾਂ ਦਾ ਮੈਂ ਘਰ ਦਾ ਮਾਲਕ ਲੈ ਲਿਆ ਆਂਹਦਾ, ਬੋਲ ਸੱਚੇ ਦਰਬਾਰ ਕੀ।
ਡੈਡੀ ਨੂੰ ਚਲੇ ਗਏ।
ਪਿਓ ਵੀ ਲੈ ਲਿਆ ਤੇਰਾ।
ਹਾਂਜੀ, ਚਲੇ ਗਏ।
ਆਂਹਦਾ ਹੁਣ ਮਾਂ ਜੀ ਸਾਹਵਾਂ ਤੇ ਪਈ ਆਂਹਦਾ, ਬੋਲ ਸੱਚੇ ਦਰਬਾਰ ਕੀ ਜੈ। ਇਵੇਂ ਹੀ ਆ।
ਏਦਾਂ ਹੀ ਆ।
ਗੱਲ ਇਵੇਂ ਹੀ ਆ।
ਹਾਂਜੀ, ਹਾਂਜੀ।
ਹੱਕ! ਮਾਂ ਬਿਮਾਰ ਸੀ, ਹੁਣ ਤੂੰ ਵੀ ਬਿਮਾਰ ਹੋ ਗਿਆ।
ਹਾਂਜੀ।
ਤੇਰੇ ਪੇਟ ਦੇ ਵਿੱਚ ਨਾਗ ਦੇਵਤਾ ਢੁੱਡਾਂ ਮਾਰਦਾ।
ਹਾਂਜੀ, ਏਦਾਂ ਹੀ।
ਢੁੱਡਾਂ ਵੱਜਦੀਆਂ ਕਿ ਨਹੀਂ ਵੱਜਦੀਆਂ?
ਹਾਂਜੀ, ਹਾਂਜੀ।
ਵੀ ਪੇਟ ਦੇ ਵਿੱਚ ਵੜ ਕੇ ਤੇ ਐਂ ਹੁੱਜ ਮਾਰਦਾ।
ਹਾਂਜੀ।
ਹੈਂ?
ਹਾਂਜੀ, ਹਾਂਜੀ।
ਤੇ ਜਿਵੇਂ ਸੱਪ ਗੁੰਝਲੀ ਮਾਰਦਾ ਐ, ਗੁੰਝਲੀ ਵੱਜਦੀ ਪੇਟ ਦੇ ਵਿੱਚ, ਭੁਗਦਾ ਨਾ ਢਿੱਡ 'ਚ ਕੁਛ?
ਹਾਂਜੀ, ਹਾਂਜੀ, ਹਾਂਜੀ।
ਭੁਗਦਾ ਤੇ ਹਾਂ ਜਾਂ ਨਾ?
ਹਾਂਜੀ, ਹਾਂਜੀ।
ਸੁਪਨੇ ਦੇ ਵਿੱਚ ਇਹਦਾ ਪਾਣੀ 'ਚ ਜਾ ਕੇ ਇਹਨੂੰ ਮੈਂ ਡੋਬਦਾ ਆਂਹਦਾ, ਬੋਲ ਸੱਚੇ ਦਰਬਾਰ।
ਹਾਂਜੀ, ਸੱਚ ਹੈ ਜੀ ਇਹ ਗੱਲ।
ਪਾਣੀ ਦੇ ਵਿੱਚ ਜਾ ਕੇ ਨਾ ਮੈਂ ਇਹਨੂੰ ਗੋਤੇ ਦੇਣਾ ਆਂਹਦਾ।
ਹਾਂਜੀ, ਸੱਚ ਹੈ ਜੀ ਇਹ।
ਕਿ ਜਿਵੇਂ ਮੈਨੂੰ ਇਹਨਾਂ ਨੇ ਗੋਤੇ ਦਿੱਤੇ ਨਾ, ਤਾਂ ਲੈਟਰਨ ਦਾ ਪਾਣੀ ਪਾ ਕੇ ਉਵੇਂ ਇਹਨੂੰ ਮੈਂ ਗੋਤੇ ਦੇਣਾ ਉਹਨਾਂ ਦਾ, ਬੋਲ ਸੱਚੇ ਦਰਬਾਰ ਕੀ। ਇਵੇਂ ਹੁੰਦੀ ਜਾਂ ਨਹੀਂ?
ਹਾਂਜੀ, ਹਾਂਜੀ।
ਹੱਕ! ਹੁਣ ਇਹਨਾਂ ਦੇ ਸਿਰ ਤੇ ਆ ਕੇ ਮੈਂ ਖੇਡੂੰਗਾ, ਗੱਦੀ ਲੈਣੀ ਆ, ਸੇਵਾ ਲੈਣੀ ਆ। 1 ਲੱਖ ਦਾ ਤਾਂ ਸਰਕਾਰ, 11ਵੀਂ ਵਾਲੀ ਸਰਕਾਰ, ਬਾਬਾ ਖਵਾਜਾ ਪੀਰ ਤੇ ਇੱਥੇ ਨਾਗ ਦੇਵਤਾ, ਜਿਹਨਾਂ ਦੀ ਸੇਵਾ ਦੇ ਸਕਦਾ, ਇਹਨਾਂ ਦੀ ਮੰਨਤਾਂ ਕਰ ਸਕਦਾ, ਤੇ ਮੇਰੇ ਕੋਲੇ ਆ ਜੀਂ, ਫਿਰ ਤੈਨੂੰ ਰਾਹ ਵਿਖਾ ਦਾਂਗੇ। ਤੇ ਜੇ ਨਹੀਂ ਸੇਵਾ ਕਰ ਸਕਦਾ, ਫਿਰ ਸਾਡੇ ਦਰਬਾਰ ਤੇ ਨਾ ਆਈਂ, ਜਿੱਥੇ ਤੇਰਾ ਜੀ ਕਰਦਾ ਚੱਲ ਜਾ, ਇਹਦਾ ਇਲਾਜ ਕਰਾ ਦਾਂਗੇ। ਜੇ ਤੂੰ ਇਹਨਾਂ ਨੂੰ ਘਰੋਂ ਕਢਾ ਸਕਦਾ ਤੇ। ਪਰ ਸਾਡੇ ਕੋਲੇ ਹੈ ਨਹੀਂ ਪਾਵਰ ਕੱਢਣ ਜੋਗੀ। ਇਹ ਸਰਕਾਰ ਆ, ਨਾਗ ਦੇਵਤਾ, ਵਰਮੀ ਦਾ ਮਾਲਕ ਆ।
ਹਾਂਜੀ, ਹਾਂਜੀ। ਹਾਂਜੀ।
ਆਂਹਦਾ ਓਏ, ਇਹ ਫਿਰ ਸੁੱਤਾ ਪਿਆ ਰਾਤ ਨੂੰ ਉਲਾਵੇ ਦਿੰਦਾ, ਕਦੀ ਸਿਰਹਾਣੇ ਵਾਲੇ ਪਾਸੇ ਆਉਂਦਾ, ਕਦੀ ਪੈਂਦਾਂ ਵਾਲੇ ਪਾਸੇ ਪੈਂਦਾ। ਆਂਹਦਾ ਰਾਤ ਨੂੰ ਮੈਂ ਨੀਂਦ ਨਹੀਂ ਆਉਣ ਦਿੰਦਾ, ਇਹਨੂੰ ਗੇੜੇ ਕਢਾਉਣਾ, ਕਦੀ ਸਿਰਹਾਣੇ ਵਾਲੇ ਪੈਣੇ ਪੈਂਦਾ, ਕਦੀ ਪੈਂਦਾਂ ਵਾਲੇ ਪੈਂਦਾ, ਕਦੀ ਇਹ ਮੰਜੇ ਤੋਂ ਠਾਂਹ ਲਮਕ ਜਾਂਦਾ ਵੀ ਮੇਰੇ ਕੀ ਹੁੰਦਾ ਐ ਕਰਕੇ।
ਹਾਂਜੀ, ਫਿਰ ਸਾਰੀ ਰਾਤ ਲੰਘ ਕਦੀ ਅੰਦਰ ਕਦੀ ਬਾਹਰ।
ਐਵੇਂ ਹੀ ਹੈ ਨਾ?
ਹਾਂਜੀ।
ਹੱਕ!